E ka nani o ka aloha e ka nani o ka aloha e ka nani o ka aloha ਸਹੀ ਕਹਿਣਾ ਚਾਹੁੰਦੇ ਆ ਉਹਨੂੰ ਫਾਂਸੀ ਦਿੱਤੀ ਜਾਵੇ ਚੁੱਕ ਚੁੱਕ ਖੜ ਕੇ ਫਾਂਸੀ ਦਿੱਤੀ ਜਾਵੇ ਅਸ ਕੀ ਕਰੀ ਪੁੱੁਰੂ ਪੁੱਛਣਾ ਚਾਹੁੰਦੇ ਆ ਸਾਡੇ ਬੱਚੇ ਦਾ ਕੀ ਕਸੂਰ ਸੀਗਾ ਬਸ ਹੋਰ ਨਿਚ ਕਹਿਣਾ ਚਾਹੁੰਦਾ ਕਿ ਇਹ ਕੇ ਹੋਰ ਕਿਸੇ ਬੱਚੇ ਨਾਲ ਦਾ ਨਾ ਹੋਵੇ ਕਦੇ ਕੋਈ ਪਰਿਵਾਰ ਦੇ ਮੇਰੇ ਨਹੀਂ ਬੋਜੀ ਕਹਦੀ ਨਹੀਂ ਅਸੀਂ ਦੇਖਿਆ ਉਹਨੂੰ ਬਸ ਠੀਕ ਹੈ ਉਹਨੂੰ ਹਾਂਜੀ ਜਿੰਦ ਤੋਂ ਇਹ ਹੀ ਮੰਗ ਕਰਦਾ ਵੀ ਉਹਨੂੰ ਛੇਤੀ ਤੋਂ ਛੇਤੀ ਬਸ ਫਾਂਸੀ ਦਿੱਤੀ ਜਾਵੇ ਜੀ ਇਹ ਫਾਂਸੀ ਤੋਂ ਵੱਧ ਕੇ ਕੋਈ ਸਜ਼ਾ ਹੈ ਕਿ ਤਾਂ ਉਹ ਵੀ ਦਿੱਤੀ ਜਾਵੇ ਉਹਨੂੰ ਬਸ ਛੇਤੀ ਦਿੱਤੀ ਜਾਵੇ ਜੀ ਜਲਦੀ ਤੋਂ ਜਲਦੀ ਇਹ ਹੀ ਮੰਗ ਕਰਦਾ ਹੈ ਜੀ ਨਗਰ ਦੇ ਜੀ ਦੇਖੋ ਜੇ ਇਦਾਂ ਦੇ ਆ ਤਾਂ ਫੇਰ ਖਤਰਾ ਹੀ ਆ ਜੀ ਇਹ ਅਸੀਂ ਇਦਾਂ ਦੀ ਜਿਹੜੀ ਆ ਲੜਾਈ ਅਸੀਂ ਜਾਰੀ ਰੱਖਾਂਗੇ ਜੀ ਜਿੰਨਾ ਚਿਰ ਇਸ ਦਰਿੰਦੇ ਨੂੰ ਸਜ਼ਾ ਨਹੀਂ ਮਿਲਦੀ ਸਾਨੂੰ ਜਿੱਥੇ ਮਾਰੀ ਜਾਣਾ ਪੈ ਜੇ ਵੀ ਅਸੀਂ ਉੱਥੇ ਵੀ ਲੜਾਈ ਲੜਾਂਗੇ ਜੀ ਪ੍ਰਸ਼ਾਸਨ ਤੋਂ ਤਾਂ ਸਾਡੀ ਇਹ ਹੀ ਮੰਗਿਆ ਜੀ ਸਾਡੀ ਪਿੰਡ ਵਾਸੀਆਂ ਦੀ ਫੈਮਿਲੀ ਦੀ ਤੇ ਇਲਾਕਾ ਵਾਸੀਆਂ ਦੀ ਤੇ ਮਹਿਜ ਸਾਰੇ ਇੰਡਸ ਸੋਰੀ ਹਿੰਦੁਸਤਾਨ ਦੇ ਇਹ ਜਿਹੜਾ ਦਰਿੰਦਾ ਆ ਜੀ ਇਹਨੂੰ ਜਲਦ ਤੋਂ ਜਲਦ ਜਿਹੜੀ ਆ ਇਹ ਮੌਤ ਦੀ ਸਜ਼ਾ ਦਿੱਤੀ ਜਾਵੇ ਜੀ ਇਸ ਕੇਸ ਨੂੰ ਫਾਸਟ ਟਰੈਕ ਦੇ ਵਿੱਚ ਰੱਖ ਕੇ ਜਿਹੜਾ ਇਹ ਮਤਲਬ ਇਸ ਦਰਿੰਦਾ ਆ ਜਿਹੜਾ ਜੀ ਇਹਦੀ ਸਾਨੂੰ ਜਿੱਦਾਂ ਖਬਰ ਆਉਣੀ ਚਾਹੀਦੀ ਆ ਜੀ ਇਹ ਇਹਨੂੰ ਜਿਹੜੀ ਆ ਸਜ਼ਾਏ ਮੌਤ ਜਿਹੜੀ ਆ ਹੋ ਗਈ ਆ ਜੀ ਦਾ ਸੰਪੂਰਨ ਨਹੀਂ ਇਹਦੇ ਤੋਂ ਇਹਨਾਂ ਦੀ ਆਇਡੈਂਟੀਫਾਈ ਕਿਉਂ ਨਹੀਂ ਤੁਸੀਂ ਕਰ ਦਿੱਤਾ ਆਇਡੈਂਟੀਫਾਈ ਦਾ ਕਰੋ ਯਾਰ ਕਿੱਥੋਂ ਆ ਰਹੇ ਕੌਣ ਆ ਰਹੇ ਕਿੱਦਾਂ ਆ ਰਹੇ ਆਇਡੈਂਟੀਫਾਈ ਬਗਵਾਇਆ ਹੁੰਦਾ ਜਿਹੜਾ ਆਹਾਂ ਕਾਂਡੇ ਇਹ ਕਦੀ ਨਹੀਂ ਮੈਂ ਤਾਂ ਹੀ ਕਹਿੰਦਾ ਜੇ ਕਿਤੇ ਇਹਨੇ ਪੁਲਿਸ ਵੈਰੀਫਾਈ ਕੀਤਾ ਹੁੰਦਾ ਉਹਨੂੰ ਪੀਸੀਟੀ ਹੋਈ ਹੁੰਦੀ ਪਤਾ ਹੁੰਦਾ ਵੀ ਆਹ ਕਾਂਡ ਪਹਿਲਾਂ ਕਰ ਗਿਆ ਹਰਵੀਰ ਸਾਡੇ ਚੋਣਾ ਜੀ ਇਹਦੇ ਆਪੇ ਫਿਰ ਪ੍ਰਸ਼ਾਸਨ ਜਿੰਮੇਵਾਰ ਹਾਂਜੀ ਹਾਂਜੀ ਜਿੰਮੇਵਾਰੀ ਪ੍ਰਸ਼ਾਸਨ ਦੀ ਹੈ ਫਿਰ ਫਿਰ ਪ੍ਰਸ਼ਾਸਨ ਇਹਨਾਂ ਨੂੰ ਕਰਦੇ ਆਂ ਜੀ ਬੰਦ ਕਿ ਪੰਜਾਬ ਤੁਹਾਡੇ ਨਾਲ ਹੈ ਕਿ ਹੁਣੇ ਸ਼ਰਧਾ ਨਾਲ ਇਹ ਬਿਆਨ ਪਹਿਲਾਂ ਤਾਂ ਇਹ ਹੈ ਜੀ ਆਪਾਂ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਇਹ ਆਵਾਜ਼ ਚੱਕਦੇ ਆ ਰਹੇ ਜੀ ਕਿ ਜਿਹੜੇ ਬਾਹਰੋਂ ਆਦਨੇ ਨੇ ਆਈਡੈਂਟੀਫਾਈ ਇਹਨਾਂ ਨੂੰ ਕਰੋ ਕੌਣ ਹੈ ਕੌਣ ਨਹੀਂ ਇਹਨਾਂ ਦੇ ਘੱਟੋ ਘੱਟ ਪੀਸੀਸੀ ਤਾਂ ਹੋਵੇ ਘੱਟੋ ਘੱਟ ਪੀਸੀਸੀ ਹੋਣੀ ਚਾਹੀਦੀ ਹੈ ਮੈਂ ਕਹਿੰਦਾ ਵੀ ਇਹਨਾਂ ਦੇ ਬੱਚੇ ਦੇ ਜਿਹੜਾ ਕਤਲ ਹੈ ਨਾ ਉਹ ਕਤਲ ਪ੍ਰਸ਼ਾਸਨ ਜ਼ਿੰਮੇਵਾਰਾਂ ਦੇ ਵਾਸਤੇ ਮੈਂ ਠੋਕ ਕੇ ਗੱਲ ਕਹਿੰਦਾ ਕਿਉਂਕਿ ਜੇ ਇਹਨਾਂ ਨੇ ਪੀਸੀਸੀ ਕੀਤੀ ਹੁੰਦੀ ਕਿਉਂਕਿ ਪਹਿਲਾਂ ਵੀ ਉਹ ਕ੍ਰਾਈਮ ਕਰਕੇ ਆਇਆ ਸੀ ਅਜੇ ਆ 7 ਸਾਲ ਦੀ ਸਜ਼ਾ ਕੱਟ ਕੇ ਆਇਆ ਸੀ ਜੇ ਪੀਸੀਸੀ ਹੁੰਦੀ ਤਾਂ ਉਹ ਸ਼ਾਇਦ ਇੱਥੇ ਨਾ ਹੁੰਦਾ ਉਹ ਬਾਪ ਚਲੇ ਜਾਂਦਾ ਭੇ ਜਾਂ ਉਹਨੂੰ ਸਜ਼ਾ ਹੁੰਦੀ ਜਾਂ ਕੁਝ ਵੀ ਹੁੰਦਾ ਇਹ ਰੋਗ ਤਾਂ ਲੱਗਦੀ ਪਰ ਮੈਂ ਕਹਿੰਦਾ ਪੰਜਾਬ ਨੂੰ ਅੱਜ ਜਗਾਉਣ ਵਾਸਤੇ ਇੱਕ 4 ਤੋਂ 5 ਸਾਲ ਦੇ ਬੱਚੇ ਨੂੰ ਕੁਰਬਾਨੀ ਦੇਣੀ ਪਈ ਵੀ ਪੰਜਾਬ ਜਾਗੇ ਕਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣਿਆ ਹੋਇਆ ਤੇ ਨਾਲ ਹੀ ਮੈਂ ਅਪੀਲ ਕਰਦਾ ਪ੍ਰਸ਼ਾਸਨ ਅੱਗੇ ਆਪਣੀਆਂ ਅਦਾਲਤਾਂ ਅੱਗੇ ਵੀ ਅਜਿਹੀ ਕਾਰਵਾਈ ਇਹਦੇ ਵਿੱਚ ਬਿਲਕੁਲ ਨਹੀਂ ਹੋਵੇ ਅਜਿਹੀ ਕਾਰਵਾਈ ਅਜਿਹੀ ਸਜ਼ਾ ਇਹਨੂੰ ਜਿਹੜੀ ਹੋਣੀ ਚਾਹੀਦੀ ਹੈ ਜਿਹਦੇ ਨਾਲ ਇਹਨਾਂ ਦੇ ਹੰਝੂ ਤਾਂ ਨਹੀਂ ਰੁਕ ਸਕਦੇ ਪਰ ਆਣ ਵਾਲੇ ਜਿਹੜੇ ਸਮਾਏ ਉਸ ਖਾਮਾ ਹੋ ਸਕਦਾ ਲੋਕਾਂ ਦੇ ਬੱਚੇ ਜਿਹੜੇ ਸੇਫ ਹੋ ਸਕਦੇ। ਸਿੱਖੋ ਉਸ ਦਿਨ ਦੇ ਅਸੀਂ ਇਸੇ ਘਟਨਾ ਕਰਕੇ ਨਾ ਪੂਰੀ ਤਰ੍ਹਾਂ ਹਲੂਨੇ ਦੇ ਅੰਦਰੋਂ ਪਰ ਅਜੇ ਸਾਡੇ ਆਲੇ ਦੋਲੇ ਪਰਿਵਾਰ ਖੜਾ ਛੋਟੀ ਜੀ ਬੱਚੀ ਦੀਆਂ ਅੱਖਾਂ 'ਚ ਦੇਖ ਕੇ ਮਾਤਾ ਦੀਆਂ ਪਿਤਾ ਦੀਆਂ ਇਹਨਾਂ ਦੀਆਂ ਭੂਆ ਆਈਆਂ ਹੋਈਆਂ ਐ। ਇਸ ਵੇਲੇ ਸਾਡੇ ਵੀ ਜਿੱਦਾਂ ਕਹਿੰਦੇ ਨਾ ਲੋਕਣ ਨੇ ਖੜੇ ਹੋਏ ਵੇ ਉਹ ਅਹਿਸਾਸ ਸਾਨੂੰ ਇਸ ਵਕਤ ਹੋ ਰਿਹਾ ਬੇ ਇਸ ਪਰਿਵਾਰ ਨਾਲ ਕਿਹੜੇ ਹਾਲਾਤਾਂ 'ਚੋਂ ਗੁਜ਼ਰਿਆ। ਐਦਾਂ ਦੇ ਬੰਦੇ ਦਾ ਤਾਂ ਇੰਕਾਊਂਟਰ ਕਰ ਦੇਣਾ ਚਾਹੀਦਾ ਤਾਂ ਸਰਕਾਰ ਨੂੰ ਪੁਲਿਸ ਨੂੰ ਉਸੇ ਵੇਲੇ ਚਲੋ ਹੁਣ ਕਾਨੂੰਨ ਦੇ ਨਿਯਮਾਂ ਮੁਤਾਬਕ ਚੱਲ ਰਹੀ ਪਈਏ ਮਸਾਲੀ ਕਾਰਵਾਈ ਹੋਣੀ ਚਾਹੀਦੀ ਪੂਰਾ ਪੰਜਾਬ ਹਰ ਇੱਕ ਪੰਜਾਬ ਦੀ ਮਾਂ ਹਰ ਇੱਕ ਪੰਜਾਬ ਦੀ ਧੀ ਹਰ ਇੱਕ ਪੰਜਾਬ ਦਾ ਪਿਓ ਪੂਰੀ ਤਰ੍ਹਾਂ ਤਰਸਤ ਹੋਇਆ ਪਿਆ ਵੀ ਇਹ ਘਟਨਾ ਉਸ ਨਗਰੀ ਚ ਉਸ ਉਸ ਸੂਬੇ ਚ ਜਿਹਨੂੰ ਗੁਰੂਆਂ ਪੀਰਾਂ ਦੀ ਧਰਤੀ ਕਹਿੰਦੇ ਜਿਹੜਾ ਹਮੇਸ਼ਾ ਹੀ ਰੱਖਿਆ ਕਰਨ ਦੇ ਲਈ ਜਾਣਿਆ ਗਿਆ ਏ ਬਾਹਰੀ ਹਮਲਿਆਂ ਨੂੰ ਰੋਕਣ ਲਈ ਜਾਣਿਆ ਗਿਆ ਏ ਸੋ ਮੈਂ ਤਾਂ ਭਾਈ ਇਹੀ ਕਹਿੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਮਸਾਲੀ ਕਾਰਵਾਈ ਕਰ ਦਵੇ ਪੂਰਾ ਪੰਜਾਬ ਇਸ ਵਕਤ ਮਤੇ ਪਾਰ ਰਿਹਾ ਪੰਚਾਇਤਾਂ ਮਤੇ ਪਾਰ ਰਹੀਆਂ ਇਹਦਾ ਮਤਲਬ ਸਮਝ ਲੈਣਾ ਚਾਹੀਦਾ ਕਿ ਜਿਹੜੇ ਪ੍ਰਵਾਸੀ ਐ ਸਾਡੀ ਕੋ ਨਿੱਜੀ ਦੁਸ਼ਮਣੀ ਨਹੀਂ ਐ ਪਰ ਜੋ ਹਾਲਾਤ ਮਾੜੇ ਅਨਸਰ ਪੰਜਾਬ ਚ ਲੈ ਕੇ ਬਣਾ ਰਹੇ ਹੁਣ ਉਹ ਸਮਾਂ ਆ ਗਿਆ ਵੀ ਸੋਧ ਕਰਕੇ ਜਿਹੜੇ ਮਾੜੇ ਲੋਕਾ ਪੰਜਾਬ ਤੇ ਬਾਹਰ ਜਾਣੇ ਚਾਹੀਦੇ ਨੇ ਅਸੀਂ ਨਹੀਂ ਕਹਿੰਦੇ ਕੋਈ ਵੀ ਗਰਮੀ ਕਰੇ ਜਾਂ ਕਿਸੇ ਤਰੀਕੇ ਦੇ ਨਾਲ ਤਲਖੀ ਕਰੇ ਪਰ ਹੁਣ ਪੰਜਾਬੀਅਤ ਨੂੰ ਬਚਾਣ ਲਈ ਆਪਣੇ ਬੱਚਿਆਂ ਨੂੰ ਬਚਾਣ ਲਈ ਆਪਣੇ ਕਲਚਰ ਨੂੰ ਬਚਾਣ ਦੇ ਲਈ ਅਜਿਹੀਆਂ ਮਾਵਾਂ ਦੇ ਅੱਖਾਂ ਦੇ ਵਿੱਚ ਮੁੜ ਕੇ ਹੰਝੂ ਨਾ ਆਵੇ ਅਜਿਹੇ ਹਸ਼ਿਆਰਪੁਰ ਫੇਰ ਨਾ ਬੜੇ ਕੁੰਬੜਾ ਫੇਰ ਨਾ ਬੜੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਪ੍ਰਸ਼ਾਸਨ ਨੂੰ ਤੁਰੰਤ ਮੁੱਖਿਆ ਕੁਛ ਨਹੀਂ ਹੁੰਦਾ ਚਲਾਨ ਪੇਸ਼ ਕਰਨਾ ਹੁੰਦਾ ਹੈ ਇਹਦੀਆਂ ਲੀਗਲ ਪ੍ਰੋਸੀਡਿੰਗ ਹੁੰਦੀਆਂ ਉਹਨੂੰ ਕੁਝ ਦਿਨਾਂ ਵਿੱਚ ਕੰਪਲੀਟ ਕਰਕੇ ਇਹਨੂੰ ਫਾਂਸੀ ਦੇ ਤਖਤੇ ਤੇ ਲਟਕਾਣ ਤੇ ਅਜਿਹੇ ਮਾਮਲਿਆਂ ਵਿੱਚ ਪੰਜਾਬ ਸਰਕਾਰ ਜਾਂ ਸਾਡੇ ਕਾਨੂੰਨ ਦੇ ਸ਼ੋਧ ਕਰਤਾ ਸ਼ੋਧ ਕਰਕੇ ਅਜਿਹੇ ਆਦਮੀਆਂ ਨੂੰ ਚੌਂਕ 'ਚ ਗੋਲੀ ਮਾਰਨੇ ਦਾ ਜਾਂ ਫਾਂਸੀ ਲਟਕਾਉਣ ਦਾ ਪ੍ਰਬੰਧਨ ਬਣਾਣ ਤਾਂ ਕਿ ਮੁੜ ਕੇ ਇਹ ਦਿਨਾਂ ਦੇਖਣੇ ਪਵੇ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਖੜੇ ਹੈ ਪਰ ਦੁੱਖ ਬਹੁਤ ਅਸਹਾਏ ਆ ਗੱਲਾਂ ਨਾਲ ਕਰਨਾ ਕਹਿਣਾ ਸੋਖਾ ਏ ਜੋ ਇਸ ਪਰਿਵਾਰ ਨਾਲ ਬੀਤੀ ਮਾਲਕ ਕਿਸੇ ਨਾਲ ਨਾ ਕਰੇ ਔਰ ਇੱਕ ਅਗਲੀ ਕਾਲ ਏ ਪਰਿਵਾਰ ਸਲਾਹ ਕਰਕੇ ਪੂਰੇ ਪੰਜਾਬ ਦੀ ਹੁਸ਼ਿਆਰ ਵਿੱਚ ਹੁਸ਼ਿਆਰਪੁਰ ਵਿੱਚ ਆਂਦੇ ਦੋ ਦਿਨਾਂ ਚ ਦੇ ਰਿਆ ਜਿਹੜੇ ਅਸੀਂ ਜੁਦੇ ਜੁਦੇ ਮਤੇ ਪਾ ਰਹੇ ਨੇ ਜੁਦੇ ਜੁਦੇ ਅਲੱਗ-ਅਲੱਗ ਚੱਲੇ ਹੋਏ ਨੇ ਇੱਕ ਲੜੀ ਦੇ ਤਹਿਤ ਪੂਰੇ ਪੰਜਾਬ ਨੂੰ ਸੇਧ ਦੇ ਕੇ ਔਰ ਸਰਕਾਰ ਤੋਂ ਇਹ ਚੀਜ਼ ਬਾਸ ਕਰਵਾ ਕੇ ਦਮ ਲੈਣਾ ਏ ਭਈ ਹੁਣ ਇਹ ਬਾਹਰੀ ਲੋਕ ਪ੍ਰਵਾਸੀ ਕਹ ਲਈਏ ਜਾ ਹੋਰ ਦੇਸ਼ਾਂ ਜੋ ਆਏ ਨੇ ਜਿਨ੍ਹਾਂ ਦੀ ਪਹਿਚਾਣ ਹੀ ਨਹੀਂ ਹੈ ਉਹ ਖਤਰਾ ਬਣ ਚੁੱਕੇ ਪੰਜਾਬ ਲਈ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰਕੇ ਜਦਮ ਲੈਣਾ ਲੀਗਲ ਤਰੀਕੇ ਨਾਲ ਧੰਨਵਾਦ